ਲੈ ਸੱਜਣੋ, ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਧਿਆਨ ਕੋਲੇ ਪਹੁੰਚੇ ਹੋਏ ਆ। ਕੱਟੀਆਂ ਤੁਹਾਨੂੰ ਮੰਨ ਲਓ ਇਹ ਮੰਨ ਲਓ ਵੀ ਛੇ ਦੇ ਲਗਭਗ ਦਿਖਾ ਦਾਂਗੇ, ਤਿੰਨ ਰਹਿਣਗੀਆਂ, ਚਾਰ ਨੀਲੀ ਰਾਵੀ ਦੀਆਂ ਤੇ ਇੱਕ ਰਹੂਗੀ ਬੂਰੀ ਕੱਟੀ ਬਹੁਤ ਕਮਾਲ ਦੀ, ਤੇ ਇੱਕ ਤੁਹਾਨੂੰ ਮੋਰਾ ਨਸਲ ਦੀ ਕੱਟੀ ਦਿਖਾ ਦਾਂਗੇ ਇੱਧਰਲੇ ਬੰਨੇ ਬਿਲਕੁਲ ਬੰਦ ਸਿੰਗ 'ਚ। ਸੀਮਨ ਵੀ ਬਾਈ ਕਹਿੰਦਾ ਆਪਣੇ ਹੱਥੀਂ ਲਵਾਇਆ ਇਹਦੇ, ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ ਤੇ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ। ਬੂਰੀ, ਨੀਲੀ ਰਾਵੀ ਤੇ ਮੋਰਾ ਤਿੰਨੇ ਨਸਲਾਂ ਹੁੰਦੀਆਂ, ਤਿੰਨੇ ਨਸਲਾਂ ਦੀਆਂ ਕੱਟੀਆਂ ਦਿਖਾ ਦਾਂਗੇ ਇੱਕੋ ਛੱਤ ਥੱਲੇ। ਆਇਆ ਧਿਆਨ ਫਿਰ, ਹੋਰ ਕਿਵੇਂ ਆ?
ਵਧੀਆ ਬਈ।
ਉਰਾਂ ਨੂੰ ਆ ਜਾ, ਦੂਰ ਕਾਹਨੂੰ ਜਾਂਦਾ, ਚੜ੍ਹਦੀ ਕਲਾ।
ਹਾਂ, ਜਮਾ ਓਕੇ ਬਈ।
ਠੀਕ ਹੈ ਗੱਲ, ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ।
ਹਾਂਜੀ, ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ।
ਚੌਂਹਠ ਚਾਰ ਸੌ ਬਾਰਾਂ।
ਤੇ ਸ਼ੁਰੂਆਤ ਕਿਹੜੇ ਪਾਸੋਂ ਕਰੀਏ ਫਿਰ?
ਇੱਧਰੋਂ ਹੀ ਕਰ ਲੈਂਦੇ ਬਈ, ਇੱਧਰੋਂ ਕਰ ਲੈਂਦੇ।
ਇੱਥੋਂ ਕਰਦੀ ਛੋਟੀ ਕੱਟੀ ਤੋਂ। ਆ ਮਾਰ ਲੱਭੀ ਕੈਮਰਾ, ਉਹ ਨਿੱਕੀ ਜਿਹੀ ਦਾ ਲੁਕੋਈ ਖੜਾ ਇੱਕ ਇੱਧਰਲੇ ਬੰਨੇ।
ਕੀ
ਆਹ ਤਾਂ ਖੇਡ ਜੀ ਆ ਨਾ, ਨਾਲੇ ਜਵਾਕਾਂ ਨੂੰ ਖੇਡ ਲਾ ਕੇ ਰੱਖੂਗੀ। ਲੈ ਔਰਲੇ ਬੰਨੇ
ਬਾਲੇ ਬਾਈ ਮੰਗਦੇ ਨੇ ਵੀ ਛੋਟੀ ਹੋਵੇ, ਅਸੀਂ ਆਪ ਪਾਲਾਂਗੇ, ਵੀ ਆਪ ਪਾਲਾਂਗੇ, ਤਿਆਰ ਕਰਾਂਗੇ, ਕਹਿ ਦਿੰਦੇ ਨੇ।
ਵੀ ਜਮਾ ਛੋਟੀ ਚਾਹੀਦੀ ਨਾ। ਠੀਕ ਹੈ ਗੱਲ, ਕਿਉਂਕਿ ਹਰੇਕ ਦਾ ਮੈਂ ਕਹੂੰਗਾ ਅਲੱਗ-ਅਲੱਗ ਬਜਟ ਹੁੰਦਾ ਨਾ। ਇਹ ਇੱਥੋਂ ਮਾਰ ਦੇ ਲੱਭੀ ਕੈਮਰਾ, ਐਕਟਿਵ ਤਾਂ ਪੂਰੀ ਹੈ ਨਾ। ਉਮਰ ਕਿੰਨੀ ਕੁ ਰਹੂਗੀ ਇਹਦੀ ਕੁੱਲ?
ਦਸ ਕੁ ਮਹੀਨੇ ਹੈਗੇ ਬਈ।
ਆ ਲੈ ਚੱਲੇ ਇੱਧਰਲੇ ਬੰਨੇ, ਬਾਹਰਲੇ ਬੰਨੇ।
ਹਾਂ ਬਈ,
ਉਮਰ ਰਹੂਗੀ ਸਿਰਫ ਤੇ ਸਿਰਫ ਦਸਾਂ ਕੁ ਮਹੀਨੇ ਦੀ। ਰੱਸਾ ਮੇਰਾ ਖਿਆਲ ਆ ਘੱਟ ਹੀ ਪਾਇਆ ਲੱਗਦਾ ਇਹਦੇ ਨਾ।
ਬੱਚਾ ਬਾਈ ਹਾਲੇ ਕੇਰਾਂ ਤਾਂ
ਠੀਕ ਹੈ, ਬਸ ਆ ਜ਼ਿਆਦਾ ਪਰੇਸ਼ਾਨ ਨਾ ਕਰ, ਇੱਥੇ ਹੀ ਰੋਕ ਲਾ।
ਇੱਥੇ ਪੱਕੇ ਚ ਰੋਕ ਲੈਂਦੇ।
ਥਣ ਸਿੰਗਲ ਚਾਰ ਰਹਿਣਗੇ ਧਿਆਨ ਸਾਰੀਆਂ ਦੇ।
ਥਣ ਤਾਂ ਬਾਈ ਬਾਲੇ ਸੋਹਣੇ ਨੇ ਸਾਰੀਆਂ ਦੇ,
ਠੀਕ ਹੈ ਗੱਲ। ਤੇ ਇੱਥੋਂ ਮਾਰਦੀ ਲੱਭੀ ਕੈਮਰਾ, ਫੇਸ ਕਰਦੀ ਥੋੜਾ ਜਿਹਾ ਤਾਂ ਨੂੰ। ਅੱਖਾਂ ਉੱਖਾਂ ਓਕੇ ਆ ਗਈਆਂ ਜਮਾ।
ਜਮਾ ਬਾਈ,
ਠੀਕ ਹੈ ਗੱਲ। ਆ ਲੈ ਚੱਲ ਅੰਦਰਲੇ ਬੰਨੇ।
ਸਾਰੀਆਂ ਨਿਸ਼ਾਨੀਆਂ ਉਹਨੇ ਓਕੇ ਹੋਣਗੀਆਂ।
ਠੀਕ ਹੈ ਗੱਲ। ਉਮਰ ਸਿਰਫ ਤੇ ਸਿਰਫ ਦੱਸਿਆ ਤਕਰੀਬਨ ਦਸਾਂ ਕੁ ਮਹੀਨਿਆਂ ਦੇ ਲਗਭਗ ਆ।
ਦਸ ਕੁ ਮਹੀਨੇ ਬਾਈ।
ਬਾਕੀ ਉਹੀ ਗੱਲ ਆ ਵੀ ਦਸ ਵੀਹ ਦਿਨ ਇੱਧਰ ਉੱਧਰ ਵੀ ਹੁੰਦੀ ਆ, ਬਾਈ ਨੇ ਖਰੀਦੀ ਵੀ ਆ।
ਹੋ ਇਧਰ।
ਤੇ ਬਾਕੀ ਥਣ ਥੱਲਿਓਂ ਦੋ ਚਿੱਟੇ ਰਹਿਣਗੇ ਲੱਭੀ ਹੋਏ, ਇਹਦਾ ਖੇਡ ਜੀ ਆ। ਉਰੇ ਲਿਆ, ਇਹ ਉਰੋਂ ਉਰੋਂ ਮਾਰਦੇ ਕੈਮਰਾ। ਦੋ ਥਣ ਇੱਕ ਸਾਈਡ ਵਾਲੇ ਚਿੱਟੇ ਰਹਿਣਗੇ, ਦੋ ਰਹਿਣਗੇ ਬਲੈਕ। ਤੇ ਧਿਆਨ ਇਹਦੇ ਪੈਸੇ ਕਿੰਨੇ ਲਵਾਂਗੇ ਇਕੱਲੇ ਦੇ?
ਪੈਸੇ ਬਾਈ ਅਠਾਈ ਹਜ਼ਾਰ ਰੁਪਇਆ।
ਅਠਾਈ ਹਜ਼ਾਰ ਡਿਮਾਂਡ ਦੀ, ਮਾਨ ਤਾਨ ਜੋ ਕਰ ਦਿਆਂਗੇ।
ਹਾਂ, ਉਹ ਚੋਂ ਕਰ ਦਾਂਗੇ ਬਾਈ।
ਠੀਕ ਹੈ ਗੱਲ। ਤੇ ਹੁਣ ਮਾਰਦੇ ਲੱਭੀ ਦੋ ਨੰਬਰ ਵਾਲੀ ਕੱਟੀ ਤੇ, ਐ ਤੇ ਮਾਰਦੇ ਕੈਮਰਾ, ਇੱਥੋਂ ਕਰਾ ਦੇ ਚੈੱਕ ਕੁਆਲਿਟੀ ਇਹਦੀ। ਇਹਦੀ ਕਿੰਨੀ ਕੁ ਉਮਰ ਰਹੂਗੀ?
ਇਹ ਸਾਲ ਕੁ ਦੇ ਲਗਭਗ ਹੈਗੀ ਆ ਬਾਈ।
ਆ ਮੈਂ ਕਹਿੰਦਾ ਐ ਕਹਿੰਦੇ ਪਹਿਲਾਂ ਮੇਰੀ ਵਾਰੀ ਲਾ ਹਨਾ, ਆ ਕਹਿੰਦੇ ਮੇਰੀ ਵਾਰੀ ਲਾ, ਇਹਦੀ ਤੀਜੇ ਨੰਬਰ ਦੀ ਲਾਵਾਂਗੇ ਵਾਰੀ।
ਇੱਕ ਤੋਂ ਇੱਕ ਚੜ੍ਹਦੀਆਂ ਨੇ ਬਾਈ,
ਇਹਦੀ ਉਮਰ ਸਾਲ ਦੇ ਲਗਭਗ ਬਾਈ, ਤੇ ਸਿੰਗ ਪਤਲਾ ਰਹੂਗਾ ਤੇ ਥੋੜਾ ਵਾਈਟ ਵੀ ਆ ਗਿਆ ਇੱਕ ਬੰਨੇ ਹਨਾ।
ਸਾਲ ਦੇ ਲਗਭਗ ਆ ਬਾਈ। ਹਾਂਜੀ ਬਾਈ, ਗੁਲਾਬੀ ਸਿੰਗੀ ਹੈ।
ਹਾਂ ਲੈ ਚੱਲ ਲੈ ਚੱਲ, ਇਹ ਮੰਨ ਲਓ ਵੀ ਹਲੇ ਤਾਂ ਲੂਈ ਐ ਉਤਰਦੀ ਆ।
ਬਾਹਲੀ ਸੋਹਣੀ ਕੱਟੀ ਬਣੂਗੀ ਬਾਈ, ਸਿੰਗ ਸੁੰਗ ਪਤਲਾ ਹੈਗਾ, ਊਂ ਵੀ ਲੰਮੀ ਬਹੁਤ ਹੈਗੀ।
ਠੀਕ ਹੈ। ਤੇ ਬਾਕੀ ਉਦਾਂ ਢਾਂਚੇ ਦੀ ਸੈਟਿੰਗ ਆ ਪੂਰੀ ਹੈ ਨਾ, ਐਨ ਫਿੱਟ ਫਿੱਟ ਜੇ ਢਾਂਚੇ ਦੀ ਰਹੂਗੀ। ਉਮਰ ਆ ਗਈ ਸਾਲ ਦੇ ਲਾਗੇ ਛਾਗੇ। ਤੇ ਜਦੋਂ ਬਾਈ ਨਾ ਇੱਥੇ ਰੋਕੂਗਾ ਉਰਲੇ ਬੰਨੇ ਫੇਸ ਕਰਦੀ, ਇੱਥੋਂ ਕਰਾ ਦੀ ਲੱਭੀ ਚੈੱਕ। ਜੁਨੀ ਇਹਦਾ ਯੂਨੀਕ ਜਿਹਾ ਆ ਗਿਆ ਫੇਸ ਥੋੜਾ ਜਿਹਾ, ਸਾਈਡ ਕੱਟ ਵੀ ਆ ਗਿਆ ਤੇ ਉਰਲੇ ਬੰਨੇ ਵੀ ਇੱਕ ਕੱਟ ਆ ਗਿਆ, ਜਿਵੇਂ ਆਪਾਂ ਕਹਿੰਦੇ ਨੇ ਨਾ ਕਈ ਵਾਰੀ ਵੀ ਕੋਈ ਚੀਜ਼ ਬਣਦੀ ਆ, ਚਿੱਤਰ ਜਿਹਾ ਬਣਦਾ ਜਿਵੇਂ। ਇਹ ਇੱਥੋਂ ਕਰਾ ਦੀ ਚੈੱਕ ਆ ਆ ਕੱਟ।
ਨਕਸ਼ੇ ਤਾਂ ਬਾਈ ਬਾਲੇ ਸੋਹਣੇ ਨੇ ਸਾਰੀਆਂ ਦੇ। ਆਹ ਫੇਸ 'ਚ ਕੱਟੀ ਬਹੁਤ ਘੱਟ ਮਿਲਦੀ ਹੈਗੀ।
ਠੀਕ ਹੈ ਗੱਲ। ਉਹੀ ਗੱਲ ਆ ਵੀ ਇੱਕ ਤਾਂ ਆ ਗਈ ਇੱਧਰਲੇ ਬੰਨਿਓ, ਸਾਈਡ ਕੱਟ ਵੀ ਆ ਗਿਆ ਨਾਲ ਨਾਲ ਇਹਦੇ। ਇੱਥੋਂ ਕਰਾ ਦੀ ਚੈੱਕ, ਤੇ ਇੱਥੋਂ ਇੱਥੋਂ ਮਾਰਦੇ ਕੈਮਰਾ, ਸਾਈਡ ਕੱਟ ਤੋਂ ਵੀ ਆ ਗਈ ਤੇ ਇੱਥੋਂ ਚੈੱਕ ਕਰ ਸਕਦੇ ਹੋ। ਤੇ ਕੁਆਲਿਟੀ ਫਿਰ ਇੱਕ ਕੱਟ ਆ ਯੂਨੀਕ ਜਿਹਾ ਆ ਗਿਆ ਉਰਲੇ ਬੰਨੇ, ਤੇ ਕਿੰਨੀ ਉਮਰ, ਸਾਲ ਦੀ ਉਮਰ ਇਹਦੀ?
ਇਹਦੀ ਸਾਲ ਦੀ ਬਾਈ ਲਗਭਗ।
ਆ ਲੈ ਚੱਲ ਧਿਆਨ ਅੰਦਰਲੇ ਬੰਨੇ, ਇਹਦੇ 'ਚ ਕਈ ਖਾਸੀਅਤਾਂ ਆ ਗਈਆਂ।
ਚੰਗੀ ਝੋਟੀ ਤਿਆਰ ਹੋਣਾ GuRi ਇਹਨੇ।
ਤੇ ਬਾਕੀ ਇਹਦੀ ਲੂਈ ਵੀ ਦੱਸੀ ਜਾਂਦੀ ਆ ਵੀ ਯਾਰ ਉਮਰ ਦੀ ਬਿਲਕੁਲ ਛੋਟੀ ਉਮਰ 'ਚ ਹੀ ਆ ਗਈ, ਕੋਈ ਪੱਕੀ ਨਹੀਂ ਹੈਗੀ ਕੱਟੀ। ਥਣ ਸਿੰਗਲ ਚਾਰ ਰਹਿਣਗੇ, ਨੰਬਰ ਰਹੂਗਾ ਦੂਜਾ। ਤੇ ਪੈਸੇ ਧਿਆਨ ਇਹਦੇ।
ਇਹਦਾ ਅਠੱਤੀ ਹਜ਼ਾਰ ਬਾਈ, ਅਠੱਤੀ ਹਜ਼ਾਰ।
ਇਹਦਾ ਠੀਕ ਆ ਗੱਲ, ਉਹਦਾ ਅਠਾਈ ਹਜ਼ਾਰ ਛੋਟੀ ਦਾ।
ਉਹਦਾ ਅਠਾਈ ਹਜ਼ਾਰ ਹੈ, ਅਠੱਤੀ ਹਜ਼ਾਰ।
ਜੇ ਕੋਈ ਦੋਨੀ ਲੈਂਦਾ ਹੋਇਆ ਭਰਾ ਯਾਰ,
ਇਹ ਚੋਂ ਮਾਨਤਾਨ ਕਰ ਦਾਂਗੇ ਬਾਈ, ਸਾਰੀਆਂ ਚੋਂ ਕਰ ਦਾਂਗੇ ਮਾਨਤਾਨ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਆਪਾਂ ਨੇ।
ਠੀਕ ਆ ਗੱਲ। ਕੱਲੀ ਕੱਲੀ ਲੈਂਦਾ ਤਾਂ ਵੀ ਕਰ ਦਿਆਂਗੇ, ਜੋੜਾ ਲੈਂਦਾ ਤਾਂ ਵੀ ਕਰ ਦਿਆਂਗੇ। ਜੇ ਲੱਭੀ ਕੈਮਰਾ ਘੁਮਾ ਦੇ ਯਾਰ, ਕੋਈ ਸੱਜਣਾ ਸਾਰੀਆਂ ਲੈਂਦਾ ਮਾਨਤਾਨ ਬਾਈ ਕਹਿੰਦਾ ਤਾਂ ਵੀ ਉਦਾਂ ਦਾ ਕਰ ਦਿਆਂਗੇ। ਤੇ ਹੁਣ ਮਾਰਦੇ ਕੈਮਰਾ ਤਿੰਨ ਨੰਬਰ ਵਾਲੀ ਤੇ। ਉਹੀ ਗੱਲ ਆ ਵੀ ਨੀਲੀ ਦੀਆਂ ਅੱਡੋ ਅੱਡ ਆ ਗਈਆਂ ਤੇ ਆ ਗਈਆਂ ਸਿਰਾ, ਕੁਆਲਿਟੀ ਕਰਾ ਦੇ ਚੈੱਕ ਇੱਥੇ ਤੋਂ। ਤੇ ਇਹਦੀ ਉਮਰ ਕਿੰਨੀ ਰਹੂਗੀ ਬਾਈ?
ਇਹਦੀ ਬਈ ਤੇਰਾਂ ਕੁ ਮਹੀਨੇ ਉਮਰ ਹੈਗੀ ਆ।
ਤੋਰ ਦੇ ਖੋਲ ਕੇ ਇਹਨੂੰ ਵੀ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਕਿਉਂਕਿ ਨੀਲੀ ਦੀਆਂ ਚਾਰ ਨੇ, ਮੈਂ ਇਹ ਕਹੂੰਗਾ ਵੀ ਚਾਰਾਂ ਦੀ ਕੁਆਲਿਟੀ ਅੱਡੋ ਅੱਡ ਰਹੂਗੀ, ਹੈ ਨਾ?
ਹਾਂ ਬਾਈ, ਕੁਆਲਿਟੀ ਬਹੁਤ ਵਧੀਆ ਹੈਗੀ ਸਾਰੀਆਂ ਦੀ।
ਆ ਕਿਸੇ ਦੇ ਫੇਸ ਤੇ ਟੇਢਾ ਕੱਟ ਆ, ਕਿਸੇ ਤੇ ਕਿਸ ਤਰ੍ਹਾਂ ਕੱਟ ਆ। ਤੇ ਆਹ ਕੱਟੀ ਦੀ ਨਾ ਝੋਲੀ ਵੀ ਤੁਹਾਨੂੰ ਜ਼ਰੂਰ ਦਿਖਾਊਂਗਾ। ਤੇ ਉਹਦਾ ਸ਼ੌਕੀਨ ਆ ਗਈ ਪੂਰੀ ਫੁੱਲ, ਜਿਹੜਾ ਮੈਂ ਭਰਾ ਕਹਿੰਦਾ ਨੀਲੀ ਦੇ ਸ਼ੌਕੀਨ ਨੇ ਨਾ ਵੀ ਟੌਪ ਦੀ ਕੱਟੀ ਤਿਆਰ ਕਰਨੀ ਆ, ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਇਹ ਇੱਥੋਂ ਮਾਰਦੇ ਫੇਸ ਤੋਂ ਕੈਮਰਾ ਸਾਹਮਣੇ ਵਾਲੇ ਪੱਖ ਤੋਂ, ਇਹ ਇੱਥੋਂ ਕਰਾ ਦੇ ਲੱਭੀ ਚੈੱਕ। ਕਿੰਨੀ ਉਮਰ ਦੱਸਿਆ ਤੈਨੇ ਦੀ?
ਤੇਰਾਂ ਕੁ ਮਹੀਨੇ ਬਾਈ ਉਮਰ ਇਹਦੀ।
ਕੁੱਲ। ਠੀਕ ਹੈ ਗੱਲ। ਤੇ ਲੈ ਚੱਲ ਅੰਦਰਲੇ ਬੰਨੇ, ਤੇ ਝੋਲੀ ਝੂਲੀ ਤੁਹਾਨੂੰ ਅੰਦਰਲੇ ਬੰਨੇ ਚੱਲ ਕੇ ਦਿਖਾ ਦੂੰਗਾ।
GuRi ਸਿੰਗੀ ਸੁੰਗੀ ਇਹਦੀ ਜਮਾ ਨੀਲੀ ਵਾਲੀ, ਇਹ ਥੱਲੋਂ ਮੋੜਦੀਆਂ ਨੇ ਨਾ, ਇਹ ਪਿਓਰ ਜਮਾ ਨੀਲੀ ਵਾਲੀ ਸਿੰਗੀ ਸੁੰਗੀ ਇਹਦੀ ਜਮਾ ਓਕੇ।
ਠੀਕ ਹੈ ਗੱਲ। ਆ ਗਈ ਫਿਟਿੰਗ 'ਚ ਨਾ, ਆ ਗਈ ਫਿੱਟ ਫਿੱਟ ਫਿਟਿੰਗ 'ਚ, ਝੋਲੀ ਪੂਰੀ ਅਸਲ ਆ। ਉਹ ਤੁਹਾਨੂੰ ਇੱਥੇ ਜਦੋਂ ਬਾਈ ਨੇ ਬੰਨਤੀ ਚੈੱਕ ਕਰਾ ਦੂੰਗਾ। ਥਣ ਵੀ ਮੇਰਾ ਖਿਆਲ ਆ ਵੀ ਇਹਦੇ ਚਿੱਟੇ ਮੇਰਾ ਖਿਆਲ ਆ ਤਿੰਨ ਹੋਣਗੇ ਨਾ।
ਕਰਾਈ ਚੈੱਕ ਕਰਾਂ।
ਇਹ ਇੱਥੋਂ ਕਰਾ ਲੱਭੀ ਚੈੱਕ ਓਏ, ਦੋ ਤਾਂ ਸਾਈਡ ਵਾਲੇ ਚਿੱਟੇ ਆ ਗਏ ਤੇ ਇੱਕ ਆ ਗਿਆ ਅਗਲਾ ਥਣ ਇੱਧਰਲੇ ਬੰਨਿਓ। ਇਹ ਮੰਨ ਲਓ ਵੀ ਤਿੰਨ ਥਣ ਇਹਦੇ ਚਿੱਟੇ ਆ ਗਏ, ਇੱਕ ਬਲੈਕ ਰਹੂਗਾ। ਤੇ ਬਾਕੀ ਝੋਲੀ ਕਰ ਸਕਦੇ ਹੋ ਚੈੱਕ ਇੱਥੇ ਤੋਂ। ਤੇ ਇੱਥੋਂ ਮਾਰਦੀ ਫੇਸ ਤੇ ਕੈਮਰਾ ਲੱਭੀ। ਇਹਦਾ ਕੀ ਰੇਟ ਰਹੂਗਾ ਧਿਆਨ?
ਇਹਦਾ ਚਾਲੀ ਹਜ਼ਾਰ ਬਈ
ਇਹ ਚਾਲੀ ਦੀ, ਉਹ ਅਠੱਤੀ ਦੀ ਤੇ ਉਹ ਅਠਾਈ ਦੀ, ਅਠਾਈ, ਅਠੱਤੀ, ਚਾਲੀ।
ਤੇ ਉਹ ਅਠਾਈ ਦੀ, ਚਾਲੀ। ਹਾਂ ਬਈ,
ਠੀਕ ਹੈ ਗੱਲ। ਤੇ ਹੁਣ ਮਾਰਦੇ ਅਗਲੇ ਨੰਬਰ ਵਾਲੀ ਤੇ, ਇਹ ਟੇਢੇ ਕੱਟ ਚ ਆ ਗਈ, ਤੋਰ ਦੇ ਖੋਲ ਕੇ ਇਹਨੂੰ ਵੀ। ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ। ਇਹ ਆ ਗਈ ਟੇਢੇ ਕੱਟ ਚ, ਇਹਦੀ ਉਮਰ ਕਿੰਨੀ ਆ?
ਇਹਦੀ ਚੌਦਾਂ ਪੰਦਰਾਂ ਮਹੀਨੇ ਹੈਗੀ ਆ ਬਈ ਉਮਰ।
ਚੌਦਾਂ ਪੰਦਰਾਂ। ਥਣ ਸਿੰਗਲ ਚਾਰ ਹੀ ਰਹਿਣਗੇ ਸਾਰੀਆਂ ਦੇ, ਫਾਲਤੂ ਤਾਂ ਨਹੀਂ ਕਿਸੇ ਦੇ?
ਚਾਰ ਏ ਬਈ, ਕੋਈ ਫਾਲਤੂ ਥਣ ਨਹੀਂ ਹੈਗਾ, ਸਾਰਿਆਂ ਦੇ ਚਾਰ ਚਾਰ ਨੇ।
ਫੋਟ ਸ਼ਾਂਕ ਕੋਈ ਸੌ ਦੀਆਂ ਸੌ ਰਹਿਣਗੀਆਂ।
ਟੇਢੇ ਕੱਟ 'ਚ ਚੰਗੀ ਕੱਟੀ ਆ ਗਈ ਬਈ,
ਠੀਕ ਹੈ ਗੱਲ।
ਅੱਖ ਉੱਖ ਪਿਓਰ ਆ ਗਈ ਜਮਾ, ਮਣਕੀ ਅੱਖ ਸਾਰੀਆਂ ਦੀ ਅੱਖ ਉੱਖ ਮਣਕੀ ਹੈਗੀ।
ਤੇ ਠੀਕ ਹੈ ਗੱਲ। ਆ ਲੈ ਚੱਲ ਅੰਦਰਲੇ ਬੰਨੇ। ਇਹਦੀ ਉਮਰ ਰਹੂਗੀ ਚੌਦਾਂ ਤੋਂ ਪੰਦਰਾਂ ਮਹੀਨਿਆਂ ਦੇ ਲਗਭਗ, ਕਿਉਂਕਿ ਜ਼ਿਆਦਾਤਰ ਇਹਨਾਂ ਦੀ ਲੂਈਆਂ ਦੱਸ ਦਿੰਦੀ ਆ। ਤਕਰੀਬਨ ਇਸ ਉਮਰ ਤੋਂ ਬਾਅਦ ਉੱਤਰ ਲੱਗੂਗੀ ਜਾ ਕੇ, ਦੁਬਾਰੇ ਵਾਲੀ ਫੇਰ ਚੱਕਣਗੀਆਂ ਇਸ ਟਾਈਮ। ਇਸ ਤੋਂ ਬਾਅਦ ਇਹ ਸਾਫ਼ ਜੀਆਂ ਹੋ ਜਾਣਗੀਆਂ ਉੱਤੋਂ ਬਾਡੀ ਇੱਕ ਵਾਰੀ। ਤੇ ਥੱਲਿਓਂ ਜ਼ਰੂਰ ਦਿਖਾ ਦਿਆ ਕਰ ਲੱਭੀ ਕੱਲੀ ਕੱਲੀ। ਇਹ ਇੱਕ ਮਿੰਟ, ਇੱਕ ਮਿੰਟ, ਇਹ ਇੱਥੋਂ ਇੱਥੋਂ ਕਰਾ ਦੇ ਚੈੱਕ ਕਰੀ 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 ਉਰਲੇ ਬੰਨੇ। ਇਹ ਇੱਥੋਂ ਚੈੱਕ ਕਰਾ ਦੇ, ਸਿੰਗਲ ਚਾਰ ਹੀ ਰਹਿਣਗੇ ਵੈਸੇ, ਥੋੜਾ ਜਿਹਾ ਤਰ੍ਹਾਂ ਦੀ ਆ। ਤੇ ਫੇਸ ਤੇ ਮਾਰਨੀ ਕੈਮਰਾ, ਪਰਲੇ ਬੰਨੇ ਲਿਆ ਬਾਈ। ਇਹਦਾ ਧਿਆਨ ਕੀ ਰੇਟ ਰਹੂਗਾ?
ਇਹਦਾ ਵੀ ਚਾਲੀ ਹਜ਼ਾਰ ਰੁਪਏ ਬਈ
ਇਹਦਾ ਵੀ ਚਾਲੀ। ਜੇ ਕੋਈ ਇਕੱਠੀਆਂ ਲੈਂਦਾ ਤਾਂ ਉਦਾਂ ਦਾ ਹੋ ਜੂ।
ਕਰ ਲਾਂਗੇ ਬਈ ਸਾਰੀਆਂ ਸਾਰੀਆਂ।
ਆ ਜਾ ਆ ਜਾ, ਹੁਣ ਆ ਬੂਰੀ ਤੇ ਆ ਜਾਊਗਾ। ਇਹਦਾ ਪੂਰੀ ਸਮੀ ਹੋਈ ਆ, ਸ਼ੂ ਤੇ ਵੀ ਨਿਸ਼ਾਨ ਆ ਗਿਆ ਇਹਦੇ। ਥਣ ਇਹਦੇ ਵੀ ਚਾਰ ਰਹਿਣਗੇ ਸਿੰਗਲ।
ਨੀਲੀ ਚ। ਹਾਂਜੀ ਬਾਈ, ਬਾਹਲੀ ਸੋਹਣੀ ਝੋਲੀ ਇਹਦੀ ਵੀ।
ਠੀਕ ਹੈ ਗੱਲ। ਤੇ ਸਮੀ ਸੁਮੀ ਪੂਰੀ ਹੋਈ ਆ ਨਾ, ਅੱਖਾਂ 'ਚ ਵੀ ਇਹਦੇ ਮੈਂ ਕਹੂੰਗਾ ਵੀ ਜਵਾਬ ਆ ਗਏ ਤੇ ਚਾਰੇ ਪੈਰਾਂ ਤੇ ਆ ਗਏ।
ਜਵਾਬ ਹੈਗਾ ਬਾਈ।
ਘੁਮਾ ਲਿਆ ਉਰਲੇ ਬੰਨੇ।
ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ। ਬੂਰੀ ਨਾ ਬਾਈ ਕਹਿੰਦਾ ਅੱਜ ਇੱਕੇ ਮਿਲੀ ਆ, ਤੇ ਮਿਲੀ ਆ ਇਹ ਕਹੂੰਗਾ ਵੀ ਪੂਰੀ ਮੁਸ਼ਕਲ ਨਾਲ ਲਿਆਂਦੀ ਆ ਲੱਭ ਕੇ। ਇਹ ਕਮਾਲਾ ਕਮਾਲਾ। ਇਹਦੀ ਉਮਰ ਕਿੰਨੀ ਰਹੂਗੀ?
ਇਹਦੀ ਬਈ ਵੀਹ ਕੁ ਮਹੀਨੇ ਹੋਊਗੀ।
ਲਗਭਗ? ਹਾਂ,
ਹਾਂ, ਛੇ ਕੁ ਮਹੀਨੇ ਸਾਂਭਣ ਦੀ ਲੋੜ ਹੈ, ਮੰਨ ਲਾ ਵੀ ਬਣ ਜੂਗੀ ਝੋਟੀ, ਤਿਆਰ ਹੋ ਜੂਗੀ ਛੇ ਕੁ ਮਹੀਨਿਆਂ ਨੂੰ।
ਠੀਕ ਹੈ ਗੱਲ ਆ। ਆਪਣਾ ਉਮਰ ਦਾ ਇੱਕ ਮੈਂ ਕਹੂੰਗਾ ਵੀ ਜਿੰਨੀ ਕੁ ਮਾਲਕ ਦੱਸਦਾ ਇੱਕ ਆਈਡੀਆ ਹੁੰਦਾ ਹਨਾ, ਤੇ ਬਾਕੀ ਜ਼ਿਆਦਾ ਮੈਂ ਕਹੂੰਗਾ ਵੀ ਦੇਖਣ ਵਾਲੇ ਭਰਾ ਨੇ ਗੈਸ ਮਾਰਨਾ।
ਹਾਂ ਬਾਈ।
ਬਾਕੀ ਕੱਚੀ ਉਮਰ 'ਚ ਹੀ ਆ ਗਈ ਤਕਰੀਬਨ, ਪੈਰਾਂ ਦੇ ਨਿਸ਼ਾਨ ਇਹਦੇ ਚਾਰਾਂ ਦੀ ਆ ਗਏ ਨਾ।
ਹਾਂ ਬਾਈ।
ਤੇ ਇੱਥੋਂ ਕਰਾ ਦੀ ਲੱਭੀ ਚੈੱਕ, ਲੈ ਚੱਲ ਅੰਦਰਲੇ ਬੰਨੇ। ਇਹਦਾ ਐਕਟਿਵ ਆ, ਪੂਰੀ ਐਕਟਿਵ ਆ ਇਹਦਾ ਨਾ। ਤੇ ਇਹ ਬੂਰੀ ਮੱਝ ਦੀ ਆ ਗਈ।
ਬੂਰੀ ਦੀ ਬਾਈ।
ਠੀਕ ਹੈ ਗੱਲ ਆ। ਬੂਰੀ ਇਸ ਵਾਰੀ ਬਾਈ ਕਹਿੰਦਾ ਇੱਕੇ ਮਿਲੀ, ਹੁਣ ਡਿਮਾਂਡ ਬਹੁਤ ਆਉਂਦੀ ਆ ਬੂਰੀ ਦੀ ਹੈ ਨਾ।
ਡਿਮਾਂਡ ਹੈਗੀ ਆ ਬਾਈ ਬੂਰੀ ਦੀ।
ਡਿਮਾਂਡ ਬੂਰੀ ਦੀ ਆਉਂਦੀ ਆ ਪੂਰੀ ਫੁੱਲ, ਪਰ ਭਰਾਵਾਂ ਦੀ ਡਿਮਾਂਡ ਤੇ ਬਾਈ ਕਹਿੰਦਾ ਕੋਸ਼ਿਸ਼ ਇਹ ਦੀ ਵੀ ਬੂਰੀਆਂ ਦਾ ਲਾਟੇ ਕਰਦੀ ਆ, ਪਰ ਯਾਰ ਇੱਕੇ ਮਸਾਂ ਮਿਲੀ ਆ ਬੂਰੀ, ਤੇ ਮਿਲੀ ਆ ਪੂਰੀ ਸ਼ਕੀਨ ਆ, ਸਮੀ ਪਲੀ। ਉਮਰ ਲਗਭਗ ਬਾਈ ਨੇ ਦੱਸਿਆ ਵੀ ਹਾਂ ਉੱਨੀ ਵੀਹ ਮਹੀਨੇ ਉਮਰ ਦੱਸੀ ਆ, ਹੋ ਸਕਦਾ ਪਰ ਮੈਨੂੰ ਇਹ ਲੱਗਦਾ ਵੀ ਇਹਦੀ ਉਮਰ ਯਾਰ ਘੱਟੇ ਹੋਵੇ ਉਦੋਂ ਵੀ, ਕਿਉਂਕਿ ਕੱਟੀ ਦਾ ਸਰੀਰ ਸਰੂਰ ਦੱਸ ਦਿੰਦਾ, ਬਾਡੀ ਬੂਡੀ ਹਨਾ, ਤੇ ਸਿੰਗ ਸੁੰਗ ਦਾ ਡਿਜ਼ਾਈਨ ਦੱਸ ਦੇਣਾ।
ਵੀਹ ਕੁ ਮਹੀਨੇ ਬਈ, ਉੱਨੀ ਵੀਹ ਮੰਨ ਲਾ ਜਿੰਨੀ ਕੁ ਦੱਸੀ ਆਪਾਂ ਨੂੰ।
ਤੇ ਬਾਕੀ ਥੱਲੋਂ ਜਮਾ ਰਹੂਗੀ ਸੌ ਦੀ ਸੌ, ਥਣ ਐ ਲੱਗਿਆ ਕੱਲਾ ਕੱਲਾ ਪੂਰੀ ਬਿੱਥੀ। ਤੇ ਇਹਦੇ ਧਿਆਨ ਕਿੰਨੇ ਪੈਸੇ ਲੈ ਲਾਂਗੇ ਬੂਰੀ ਦੇ?
ਇਹਦਾ ਬਾਈ ਬਿਆਲੀ ਹਜ਼ਾਰ ਰੁਪਈਆ ਡਿਮਾਂਡ ਹੈ।
ਇਹਦਾ ਲੈ ਲਾਂਗੇ ਬਿਆਲੀ। ਤੇ ਹੁਣ ਲੱਭੀ ਯਾਰ ਆਹ ਕੱਟੀ ਤੇ ਮਾਰ ਕੈਮਰਾ, ਆਹ ਕਰਾ ਦੇ ਮੋਹਰਾ ਦੀ ਚੈੱਕ ਕੱਟੀ, ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ ਐਨ ਤਸੱਲੀ ਕਰਾ ਦੀ, ਪੂਰੀ ਸ਼ਕੀਨ ਆ ਗਈ ਹੈ ਨਾ ਤਕਰੀਬਨ। ਆ ਵੀ ਮੇਰਾ ਖਿਆਲ ਆ ਯਾਰ ਜੈਡ ਬਲੈਕ ਗਈ।
ਜਮਾ ਜੈਡ ਬਲੈਕ ਬਾਈ, ਪੂਛ ਤੋਂ ਵੀ।
ਇੱਥੋਂ ਕਰਾ ਦੇ ਥੱਲਿਓਂ ਚੈੱਕ ਸਿਸਟਮ।
ਹੈਗੀ ਸੀਮਨ ਦੀ ਆ, ਪਰ ਆਪਾਂ ਨੂੰ ਐ ਨਹੀਂ ਪਤਾ ਵੀ ਕਿਹੜੇ ਦੀ ਆ।
ਹੈ ਕਿਹੜੇ ਦੀ। ਠੀਕ ਹੈ, ਠੀਕ ਆ, ਬਣਾਉਣਾ ਤਾਂ ਕਾਹਨੂੰ ਕੋਈ ਹੈ ਨਾ, ਜੈਨੂਅਨ ਜੀ ਜਾਣਕਾਰੀ ਇਹ ਲੋਟ ਰਹਿੰਦੀ ਆ।
ਕਿੰਨਾ ਸੀਮਨ ਬਾਈ ਪਤਾ ਨਹੀਂ ਹੈਗਾ। ਹਾਂ, ਕਾਹਦੇ ਵਾਸਤੇ ਜਦੋਂ ਪਤਾ ਹੀ ਨਹੀਂ।
ਤੇ ਝੋਲੀ ਝੋਲੀ ਚੰਗੀ ਬਣਾਊਗੀ ਹੈ ਨਾ।
ਝੋਲੀ ਚੰਗੀ ਹੈ, ਦੰਦੋਂ ਖੀਰੀ ਹੈ ਬਾਈ।
ਖੀਰੀ ਆ ਜੇ?
ਹਾਂ ਬਾਈ।
ਕਿੰਨੀ ਕੁ ਉਮਰ ਹੋਊਗੀ ਇਹਦੀ?
ਪਰ ਦੋ ਕੁ ਸਾਲ ਦੇ ਲਗਭਗ ਹੈ, ਘੱਟ ਹੋਊਗੀ ਮਹੀਨਾ ਦੋ ਮਹੀਨੇ।
ਠੀਕ ਆ ਗੱਲ, ਲੈ ਆ ਬਾਹਰਲੇ ਬੰਨੇ। ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਇਹਦੀ ਉਮਰ ਬਾਈ ਕਹਿੰਦਾ ਲਗਭਗ ਲਗਭਗ ਦੋ ਸਾਲ ਦੇ ਆਈਡੀਆ ਆ ਗਿਆ। ਇੱਥੇ ਜੇ ਰੋਕ ਲਈ ਬਾਈ, ਰੋਕ ਲਾ ਰੋਕ ਲਾ, ਫੇਸ ਕਰ ਦੀ ਉਰਲੇ ਬੰਨੇ। ਤੇ ਆਪਾਂ ਨੂੰ ਐਗਜ਼ੈਕਟ ਊਂ ਟੀਕਾ ਨਹੀਂ ਪਤਾ ਕਿਹੜੇ ਦੀ ਆ ਨਾ।
ਟੀਕਾ ਨਹੀਂ ਪਤਾ, ਉਹਨਾਂ ਨੇ ਦੱਸਿਆ, ਕਹਿੰਦੇ ਸੀਮਨ ਦੀ ਆਜ਼ਾਦ ਨਹੀਂ ਹੈਗਾ ਉਹਨਾਂ ਦੇ, ਪਰ ਬਰੀਕੀਆਂ ਬਹੁਤ ਨੇ ਕੱਟੀ 'ਚ।
ਠੀਕ ਆ ਗੱਲ ਆ, ਹੈਗੀ ਚੰਗੇ ਸੀਮਨ ਦੇ, ਜਿਸ ਤਰ੍ਹਾਂ ਸਿੰਗ ਸੁੰਗ ਫੇਸ ਫੂਸ ਐਨ ਆ ਗਈ, ਫੇਸ ਬਿਊਟੀ ਪੂਰੀ ਫੁੱਲ, ਤੇ ਪੂੰਛ ਵੀ ਜੈਡ ਬਲੈਕ ਆ ਗਈ।
ਪੂਛ ਤੇ ਵੀ ਕੋਈ ਵਾਲ ਚਿੱਟਾ ਨਹੀਂ ਹੈਗਾ GuRi.
ਲੈ ਚੱਲ ਧਿਆਨ ਪਰਲੇ ਬੰਨੇ। ਤੇ ਥਣ ਸਿੰਗਲ ਚਾਰ ਹੀ ਰਹਿਣਗੇ ਇਹਦੇ।
ਥਣ ਸਿੰਗਲ ਚਾਰੇ ਬਈ, ਟੀਕਾ ਇਹਦੇ ਲੱਗਿਆ ਹੋਇਆ ਹੈਗਾ ਪੰਦਰਾਂ ਤਰੀਕ ਨੂੰ, ਆਪਾਂ ਆਪ ਭਰਾਏ ਨੇ।
ਠੀਕ ਆ ਗੱਲ। ਸੀਮਨ ਬਾਈ ਕਹਿੰਦਾ ਆਪਾਂ ਨੇ ਆਪ ਭਰਾਇਆ ਵਿਆ ਪੰਦਰਾਂ ਤਰੀਕ ਦਾ।
ਪੰਦਰਾਂ ਤੇ ਸੋਲਾਂ ਨੂੰ ਦੋ ਟੀਕੇ ਭਰਾਏ ਨੇ ਬਈ ਇਹਦੇ।
ਠੀਕ ਆ ਗੱਲ, ਪੰ ਠੀਕ ਆ ਠੀਕ ਆ।
ਆਪਣੇ ਕੋਲ ਮਤਲਬ ਪ੍ਰੂਫ ਪਿਆ ਹੈਗਾ ਉਹਦਾ, ਵੀਡੀਓ ਪਈ ਹੈਗੀ ਆਪਣੇ ਕੋਲ।
ਤੇ ਇੱਥੇ ਤੋਂ ਬਾਡੀ ਕਰ ਸਕਦੇ ਹੋ ਚੈੱਕ, ਬਾਡੀ ਤੋਂ ਲਾ ਕੇ ਤੇ ਬਾਕੀ ਝੋਲੀ ਥੱਲੇ ਮੈਂ ਕਹੂੰਗਾ ਪੂਰੀ ਸਹੀ ਰੱਖੂਗੀ। ਇਹ ਇੱਥੋਂ ਕਰਾ ਦੀ ਲੱਭੀ ਚੈੱਕ, ਜਿਹੜੀ ਆਹ ਚੀਜ਼ ਆ ਗਈ ਨਾ ਬਟਨ ਵਾਲੀ ਕੱਟੀ ਬਣੂਗੀ ਅੱਗੇ ਜਾ ਕੇ, ਤੇ ਝੋਲੀ ਪੂਰੀ ਰੱਖੂਗੀ ਥੱਲੋਂ, ਤੇ ਸ਼ਕੀਨੀ ਵਾਲਾ ਇਹਦੇ ਕੋਈ ਅੰਤ ਨਹੀਂ ਹੈਗਾ। ਕਿੰਨੇ ਕੁ ਦੁੱਧ ਵਾਲੀ ਮੱਝ ਦੀ ਦੱਸਿਆ ਬਾਈ ਇਹ?
ਚੌਦਾਂ ਕਿਲੋ ਵਾਲੀ ਹੈ ਬਈ।
ਠੀਕ ਹੈ ਗੱਲ, ਨਹੀਂ ਮੈਂ ਹਰੇਕ ਹੀ ਕਹਿੰਦਾ ਵੀਹ ਕਿਲੋ ਵਾਲੀ ਨੇ।
ਨਾ ਨਾ, ਚੌਦਾਂ ਪੰਦਰਾਂ ਆਮ ਆ ਦੁੱਧ ਤੀਜੇ ਸੂਏ ਦੀ ਮਾਂ ਥੱਲੇ।
ਠੀਕ ਹੈ ਗੱਲ, ਕਰੀ ਉਰਲੇ ਬੰਨੇ ਕਰਦੇ। ਇਹ ਜਦੋਂ ਇੱਧਰ ਜਾਊ ਲੱਭੀ ਉਦੋਂ ਕਰਾ ਦੀ ਚੈੱਕ। ਸਮੀ ਸੁਮੀ ਚੰਗੀ ਹੋਈ ਆ ਬਾਡੀ ਤੋਂ ਲਾ ਕੇ ਹਨਾ।
ਰੰਗ ਰੁੰਗ ਤੋਂ ਲਾ ਕੇ ਐਨ ਜੈਡ ਬਲੈਕ ਆ ਗਈ। ਜਿਹੜੇ ਭਰਾ ਕਹਿੰਦੇ ਯਾਰ ਆਪਾਂ ਨੇ ਜੈਡ ਬਲੈਕ ਕੱਟੀ ਲੈਣੀ ਆ ਨਾ, ਸਿੰਗੀ ਤੋਂ ਲਾ ਕੇ, ਫੇਸ ਬਿਊਟੀ ਤੋਂ ਲਾ ਕੇ, ਬੂਥੀ ਬਾਥੀ ਤੋਂ, ਬਾਡੀ ਤੋਂ ਲਾ ਕੇ ਸਾਰੇ ਪੱਖ 'ਚ ਇਹ ਕਹੂੰਗਾ ਵੀ ਸੌ ਦੀ ਸੌ ਆ ਹਰੇਕ ਪਾਸੇ। ਤੇ ਸੀਮਨ ਕਿਹੜਾ ਲੱਗਿਆ ਪਤਾ ਇਹਦੇ ਕੋਈ?
ਜਮਾ ਓਕੇ ਬਾਈ। ਸੀਮਨ ਪਿਆ ਬਾਈ ਸਾਂਭਿਆ।
ਠੀਕ ਆ ਗੱਲ ਆ, ਲੈ ਆ ਮਾੜਾ ਜਿਹਾ ਦਿਖਾ ਦਨੇ ਮਾਰਦੀ ਲੱਭੀ ਇਹ ਤੇ ਜੇ ਆਉਂਦਾ ਹੋਇਆ ਤਾਂ ਦਿਖਾ ਦੇ। ਉਸ ਤਰ੍ਹਾਂ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਣਾ, ਵੈਸੇ ਇਹਦੇ 'ਚ ਹੋ ਸਕਦਾ ਨਾ ਆਵੇ। ਇਹ ਉਹਦਾ ਆ ਗਿਆ ਸ਼ੇਰ ਸਾਹ ਦਾ, ਟੌਪ ਦਾ ਹਿਸਾਰ ਬੋਇਨ ਦਾ, ਐਚ ਐਸ ਬੀ ਵਾਲਿਆਂ ਦੇ ਸ਼ੇਰ ਸਾਹ ਦਾ। ਜਿਹੜੇ ਭਰਾ ਜਾਣਦੇ ਆ ਸ਼ੇਰ ਸਾਹ ਨੂੰ ਵੀ ਟੌਪ ਦਾ ਹੈ, ਮਾਂ ਦਾ ਦੁੱਧ ਵੀ ਲਿਖਿਆ ਤੇ ਸਤਾਈ ਕੇਜੀ ਰਿਹਾ ਉਹਦਾ ਮਿਲਕ ਉਹਦੀ ਮਾਂ ਦਾ। ਪੂਰਾ ਟੌਪ ਝੋਟਾ ਆ ਗਿਆ ਤੇ ਬਾਕੀ ਕੱਟੀ ਆਪ ਵੀ ਪੂਰੀ ਅਸਲ ਆ ਗਈ। ਤੇ ਪੰਦਰਾਂ ਤੇ ਸੋਲਾਂ ਨੂੰ ਦੋ ਦਿਨ ਸੀਮਨ ਲਵਾਇਆ,
ਦੋ ਦਿਨ ਸੀਮਨ ਲਵਾਇਆ ਬਾਈ, ਸੱਤ ਅੱਠ ਦਿਨ ਬਾਅਦ ਜਿਹੜਾ ਪਸ਼ੂ ਆਪਣੇ ਪੰਜਾਬੀ ਭਾਸ਼ਾ 'ਚ ਬੋਰਡ ਡੇਗ ਜਾਂਦਾ, ਉਹਨੇ ਕਰਤੇ ਸਾਰੇ ਲੱਛਣ ਇਹ।
ਅੱਟ ਜਾ ਕਹਿ ਲਈਏ।
ਹਾਂ,
ਠੀਕ ਆ ਗੱਲ ਵੀ ਗੱਬਣ ਦੇ ਚਾਂਸ ਨੇ।
ਗੱਬਣ ਦੇ ਚਾਂਸ ਹੈਗੇ ਨੇ, ਸਾਫ਼ ਤਾਰਾਂ 'ਚ ਆਪਾਂ ਤਾਂ ਲਵਾਇਆ ਗਿਆ ਸੀ ਇਹਨੂੰ ਵੀ।
ਠੀਕ ਆ ਗੱਲ। ਤੇ ਧਿਆਨ ਕਿੰਨੇ ਪੈਸੇ ਲਵਾਂਗੇ ਇਹਦੇ ਕੱਟੀ ਦੇ ਯਾਰ ਅੱਜ?
ਇਹਦਾ ਬਾਈ ਪਚਵੰਜਾ ਹਜ਼ਾਰ ਰੁਪਏ ਲਵਾਂਗੇ, ਉਹ 'ਚੋਂ ਛੋਟ ਛੋਟ ਕਰਾਂਗੇ।
ਠੀਕ ਆ ਗੱਲ, ਠੀਕ ਆ,
ਬਾਕੀ ਆਪਾਂ ਇਹ ਤੇ ਖੇਚਲਾ ਕਰੀ ਬੈਠੇ ਹਾਂ, ਹੁਣ ਤਾਂ ਅਗਲੇ ਨੇ ਬਸ ਸਾਹਮਣੇ ਆ ਜਿਹੜੀ ਸੱਤ ਅੱਠ ਮਹੀਨੇ ਸਾਹਮਣੇ ਆ ਗਾਹਾਂ ਜਾ ਕੇ।
ਠੀਕ ਆ ਗੱਲ, ਠੀਕ ਆ। ਆਓ ਬਾਈ ਕਹਿੰਦਾ ਪਚਵੰਜਾ ਚ ਮਾਨਤਾਨ ਛੋਟ ਛੱਪਾ ਕਰ ਦਾਂਗੇ, ਪਰ ਝੋਟੀ ਚੰਗੀ ਬਣਨ ਵਾਲੀ ਆ ਅੱਗੇ, ਕਿਉਂਕਿ ਸੀਮਨ ਵੀ ਬਾਈ ਨੇ ਟੌਪ ਦਾ ਲਵਾਤਾ। ਤੇ ਪਚਵੰਜਾ ਚੋਂ ਮਾਨਤਾਨ ਜਾਂ ਬਾਈ ਕਹਿੰਦਾ ਕਰ ਦਾਂਗੇ। ਤੇ ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ।
ਹਾਂਜੀ, ਸਤਾਨਵੇਂ ਅੱਠ ਸੌ ਪੰਦਰਾਂ ਤੇ ਚੌਂਹਠ ਚਾਰ ਸੌ ਬਾਰਾਂ ਬਾਈ ਦਾ ਨੰਬਰ ਹੈ। ਜਿਹੜਾ ਵੀ ਸੱਜਣ ਨੀਲੀ ਰਾਵੀ ਦੀ, ਬੂਰੀ, ਮੋਰਾ ਦੀ ਕਿਸੇ ਵੀ ਤਿੰਨਾਂ ਨਸਲਾਂ ਚੋਂ ਕੋਈ ਵੀ ਕੱਟੀ ਲੈਣਾ ਚਾਹੁੰਦਾ ਤਾਂ ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਨੰਬਰ ਸਕਰੀਨ ਤੇ ਚੱਲਦਾ। ਧੰਨਵਾਦ ਜੀ।